ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਆਪਾਂ ਮੌਸਮ ਦੀ ਗੱਲ ਕਰਾਂਗੇ, ਪ੍ਰੀ ਮੌਨਸੂਨ ਗਤੀਵਿਧੀਆਂ, ਪ੍ਰੀ ਮੌਨਸੂਨ ਦਾ ਜਿਹੜਾ ਸੀਜ਼ਨ ਹੈ ਇਹਦੇ ਬਾਰੇ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਾਂਗੇ ਕਿ ਇਹਦੇ ਵਿੱਚ ਕੀ ਕੀ ਮੌਸਮੀ ਹਲਚਲਾਂ ਹੁੰਦੀਆਂ ਨੇ ਅਤੇ ਇਸ ਦਾ ਕੀ ਪ੍ਰਭਾਵ ਹੁੰਦਾ, ਕੀ ਇਹਦਾ ਮਤਲਬ ਹੈ ਪ੍ਰੀ ਮੌਨਸੂਨ ਸੀਜ਼ਨ ਦਾ, ਅਤੇ ਪੱਛਮੀ ਸਿਸਟਮਾਂ ਦਾ ਅਸਰ ਹੁਣ ਅੱਗੇ ਕਿੰਨਾ ਸਮਾਂ ਤੱਕ ਆਉਂਦਾ ਰਹੇਗਾ। ਅਤੇ ਗੱਲ ਕਰੀਏ ਆਪਾਂ ਪਹਿਲਾਂ ਪ੍ਰੀ ਮੌਨਸੂਨ ਸੀਜ਼ਨ, ਇਹਦੇ ਵਿੱਚ 3 ਮਹੀਨੇ ਮਾਰਚ, ਅਪ੍ਰੈਲ ਅਤੇ ਮਈ ਦੇ ਗਿਣੇ ਜਾਂਦੇ ਹਨ ਭਾਰਤ ਦੇ ਵਿੱਚ। ਸੋ ਇਹ ਜਿਹੜਾ ਸੀਜ਼ਨ ਹੈ ਲਗਭਗ ਸਰਦੀ ਰੁੱਤ ਦੀ ਹੁਣ ਖਤਮ ਹੋ ਜਾਂਦੀ ਹੈ ਅਤੇ ਮੌਨਸੂਨੀ ਸੀਜ਼ਨ ਜਿਹੜਾ ਜੂਨ ਤੋਂ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਦਾ ਜਿਹੜਾ 3 ਮਹੀਨੇ ਨੇ ਇਹਨਾਂ ਨੂੰ ਪ੍ਰੀ ਮੌਨਸੂਨ ਸੀਜ਼ਨ ਕਿਹਾ ਜਾਂਦਾ ਹੈ। ਅਤੇ ਇਹਦੇ ਵਿੱਚ ਜਿੰਨੀਆਂ ਵੀ ਮੌਸਮੀ ਹਲਚਲਾਂ ਹੁੰਦੀਆਂ ਨੇ ਉਹਨਾਂ ਨੂੰ ਪ੍ਰੀ ਮੌਨਸੂਨ ਸੀਜ਼ਨ ਦੀਆਂ ਗਤੀਵਿਧੀਆਂ ਕਹਿੰਦੇ ਨੇ। ਮੇਨ ਤੌਰ 'ਤੇ ਇਹਦਾ ਜਿਹੜਾ ਜ਼ਿਆਦਾ ਇਹਦਾ ਅਸਰ ਹੈ ਇਹਨਾਂ ਦਾ, ਉਹ ਲਗਭਗ 15 ਮਾਰਚ ਤੋਂ ਸ਼ੁਰੂ ਹੁੰਦਾ ਹੈ। ਪ੍ਰੀ ਮੌਨਸੂਨ ਸੀਜ਼ਨ ਦੇ ਵਿੱਚ ਜਿਹੜਾ ਮੌਸਮ ਹੈ ਅਚਾਨਕ ਕਰਵਟ ਲੈਂਦਾ ਹੈ। ਇਹਦੇ ਵਿੱਚ ਮੀਂਹ, ਹਨੇਰੀ, ਤੂਫਾਨੀ ਹਵਾਵਾਂ ਚੱਲਣ ਦੇ ਜਿਹੜੀਆਂ ਕਾਰਨ ਬਣਦੇ ਰਹਿੰਦੇ ਨੇ, ਕੁਝ ਅਜਿਹੀਆਂ ਗਤੀਵਿਧੀਆਂ ਹੁੰਦੀਆਂ ਨੇ ਅਤੇ ਨਾਲ ਗੜੇਮਾਰੀ ਹੋਣ ਦੇ ਵੀ ਚਾਂਸ ਬਣੇ ਰਹਿੰਦੇ ਨੇ। ਸੋ ਮੌਸਮ ਕਹਿਣ ਦਾ ਭਾਵ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਅਚਾਨਕ ਕਰਵਟ ਲੈਂਦਾ ਹੈ ਅਤੇ ਖਤਰਨਾਕ ਰੂਪ ਵਿੱਚ ਕਹਿ ਦਈਏ ਵੀ ਮੌਸਮੀ ਹਲਚਲਾਂ ਹੋ ਜਾਂਦੀਆਂ, ਜਿਹਦੇ ਵਿੱਚ ਹਨੇਰ ਤੂਫਾਨ ਚੱਲਦਾ ਹੈ, ਦਰੱਖਤ ਪੁੱਟੇ ਜਾਂਦੇ ਹਨ, ਕਈ ਵਾਰ ਦੇਖਦੇ ਹਾਂ ਕਿ ਘਰਾਂ ਦੀਆਂ ਛੱਤਾਂ ਵੀ ਉੱਡ ਜਾਂਦੀਆਂ ਨੇ ਅਤੇ ਗੜੇਮਾਰੀ ਵੀ ਕਈ ਹਿੱਸਿਆਂ ਵਿੱਚ ਭਾਰੀ ਹੋ ਜਾਂਦੀ ਹੈ। ਸੋ ਅਜਿਹੀਆਂ ਹਲਚਲਾਂ ਲਗਭਗ ਭਾਰਤ ਦੇ ਕਾਫੀ ਜ਼ਿਆਦਾ ਹਿੱਸਿਆਂ ਵਿੱਚ ਸ਼ੁਰੂ ਹੋਣ ਲੱਗ ਜਾਂਦੀਆਂ ਨੇ ਅਤੇ ਬਿਹਾਰ, ਬੰਗਾਲ, ਝਾਰਖੰਡ ਆਸ-ਪਾਸ ਦੇ ਹਿੱਸਿਆਂ ਦੇ ਵਿੱਚ ਇਹਨਾਂ ਦਿਨਾਂ ਵਿੱਚ ਬਿਜਲੀ ਡਿੱਗਣ ਦੀਆਂ ਘਟਨਾਵਾਂ ਵੀ ਬਹੁਤ ਹੋਣ ਲੱਗਦੀਆਂ ਨੇ ਅਤੇ ਉਹਨਾਂ ਇਲਾਕਿਆਂ ਵਿੱਚ ਇਸ ਨੂੰ ਕਾਲ ਵਿਸਾਖੀ ਦਾ ਵੀ ਸੀਜ਼ਨ ਕਿਹਾ ਜਾਂਦਾ ਹੈ। ਅਤੇ ਅਜਿਹੇ ਹਾਲਾਤ ਲਗਭਗ ਜਿਹੜੇ ਖਤਰਨਾਕ ਹਾਲਾਤ ਨੇ ਇਹ ਭਾਰਤ ਦੇ ਕਾਫੀ ਹਿੱਸਿਆਂ ਵਿੱਚ ਦੇਖਣ ਨੂੰ ਮਿਲਦੇ ਨੇ। ਅਤੇ ਇਹਦੇ ਨਾਲ ਹੀ ਜਦੋਂ ਇਹ ਜਿਹੜਾ ਮੌਸਮ ਹੁਣ ਆ ਗਿਆ ਹੈ, ਇਹਦੇ ਵਿੱਚ ਹੁਣ ਪੱਛਮੀ ਸਿਸਟਮਾਂ ਦਾ ਅਸਰ ਘੱਟ ਜਾਵੇਗਾ। ਜਿਹੜੇ ਵੈਸਟਰਨ ਡਿਸਟਰਬੈਂਸ ਹੁੰਦੇ ਨੇ ਮੇਨ ਤੌਰ 'ਤੇ ਸਰਦੀਆਂ ਦੇ ਵਿੱਚ ਹੀ ਪ੍ਰਭਾਵ ਹੁੰਦੇ ਨੇ, ਆਪਣਾ ਦਿਖਾਉਂਦੇ ਨੇ ਆਪਣੇ ਮੈਦਾਨੀ ਭਾਗਾਂ ਦੇ ਵਿੱਚ, ਜਿਵੇਂ ਪੰਜਾਬ, ਹਰਿਆਣਾ ਹੋ ਗਿਆ, ਅਤੇ ਇਹਨਾਂ ਖੇਤਰਾਂ ਵਿੱਚ ਇਹਦਾ ਪ੍ਰਭਾਵ ਜ਼ਿਆਦਾਤਰ ਸਰਦੀਆਂ ਵਿੱਚ ਹੁੰਦਾ ਹੈ। ਹੁਣ ਜਿਉਂ-ਜਿਉਂ ਸਮਾਂ ਅੱਗੇ ਗਰਮੀ ਵੱਲ ਵਧੇਗਾ ਤਾਂ ਇਹਨਾਂ ਦਾ ਪ੍ਰਭਾਵ ਘੱਟ ਜਾਵੇਗਾ, ਕਿਉਂਕਿ ਹੁਣ ਜਿਵੇਂ ਸਕਰੀਨ 'ਤੇ ਦੇਖੋ ਤਾਂ ਜਿਹੜੇ ਵੈਸਟਰਨ ਡਿਸਟਰਬੈਂਸ ਨੇ ਇਸ ਤਰ੍ਹਾਂ ਪੱਛਮੀ ਦਿਸ਼ਾ ਤੋਂ ਆਉਂਦੇ ਨੇ। ਇਹ ਮੇਨ ਤੌਰ 'ਤੇ ਜਿਵੇਂ ਆਪਣਾ ਅੰਧ ਮਹਾਸਾਗਰ ਹੋ ਗਿਆ ਅਤੇ ਇਹ ਜਿਹੜੇ 2-3 ਸਾਗਰ ਪੈਂਦੇ ਨੇ ਇਸ ਇਲਾਕਿਆਂ ਦੇ ਵਿੱਚ, ਉੱਥੋਂ ਪਾਣੀ ਇਕੱਠਾ ਕਰਕੇ ਯਾਨੀ ਕਿ ਨਮੀ ਇਕੱਠੀ ਕਰਕੇ ਬੱਦਲ ਬਣਦੇ ਨੇ ਅਤੇ ਇਸ ਤਰ੍ਹਾਂ ਆਉਂਦੇ ਨੇ ਅਤੇ ਪਹਾੜੀ ਇਲਾਕਿਆਂ ਦੇ ਨਾਲ ਇਹਨਾਂ ਨੂੰ ਥੋੜ੍ਹੀ ਜਿਹੀ ਇੱਥੇ ਇਸ ਇਲਾਕਿਆਂ ਵਿੱਚ ਆ ਕੇ ਰੁਕਾਵਟ ਪੈਂਦੀ ਹੈ ਅਤੇ ਆਪਣੇ ਮੈਦਾਨੀ ਭਾਗਾਂ ਵਿੱਚ ਬਰਸਾਤ ਦਿੰਦੇ ਨੇ, ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੁੰਦੀ ਹੈ। ਅਤੇ ਹੁਣ ਇਹਨਾਂ ਸਿਸਟਮਾਂ ਦਾ ਜਿਹੜਾ ਰੂਟ ਹੈ, ਜਿਵੇਂ ਕਿ ਹੁਣ ਦੇਖੋ ਸਰਦੀਆਂ ਦੇ ਵਿੱਚ ਲਗਭਗ ਇਸ ਤਰ੍ਹਾਂ ਆਉਂਦੇ ਨੇ, ਪਰ ਹੁਣ ਜਿਉਂ-ਜਿਉਂ ਸਮਾਂ ਗਰਮੀ ਵੱਲ ਵਧੇਗਾ ਤਾਂ ਇਹਨਾਂ ਦਾ ਜਿਹੜਾ ਰੂਟ ਆ ਉਹ ਆਪਣੇ ਉੱਤਰੀ ਇਲਾਕਿਆਂ ਵੱਲ ਨੂੰ ਜ਼ਿਆਦਾ ਪਵੇਗਾ। ਅਗਲੇ 1-1.5 ਮਹੀਨੇ ਵਿੱਚ ਪਹਾੜੀ ਇਲਾਕਿਆਂ ਵਿੱਚ ਇਹ ਸਿਸਟਮ ਜ਼ਿਆਦਾ ਸਰਗਰਮ ਰਹਿਣਗੇ ਅਤੇ ਉਸ ਤੋਂ ਬਾਅਦ ਪਹਾੜੀ ਖੇਤਰਾਂ ਵਿੱਚ ਵੀ ਇਹਨਾਂ ਦਾ ਪ੍ਰਭਾਵ ਘੱਟ ਕੇ ਉੱਪਰੀ ਜਿਹੜੇ ਇਲਾਕੇ ਨੇ ਹਿਮਾਲਿਆ ਤੋਂ ਉੱਤਰਲੇ ਇਲਾਕੇ, ਉਹਨਾਂ ਵੱਲ ਚਲਿਆ ਜਾਂਦਾ ਹੈ, ਚੀਨ ਰਸ਼ੀਆ ਦੇ ਆਸ-ਪਾਸ ਦੇ ਹਿੱਸਿਆਂ ਦੇ ਵਿੱਚ। ਅਤੇ ਭਾਰਤ ਵਿੱਚ ਗਰਮੀਆਂ ਦੇ ਸੀਜ਼ਨ ਦੌਰਾਨ ਵੈਸਟਰਨ ਡਿਸਟਰਬੈਂਸਾਂ ਦਾ ਜਿਹੜਾ ਪ੍ਰਭਾਵ ਆ ਉਹ ਬਹੁਤ ਜ਼ਿਆਦਾ ਘੱਟ ਜਾਂਦਾ ਹੈ।
ਸੋ ਇਸੇ ਕਰਕੇ ਹੁਣ ਜਿਉਂ-ਜਿਉਂ ਸਮਾਂ ਅੱਗੇ ਮਾਰਚ ਤੋਂ ਅਪ੍ਰੈਲ ਵੱਲ ਵਧੇਗਾ ਤਾਂ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਗੜਬੜੀਆਂ ਕਾਫੀ ਜ਼ਿਆਦਾ ਘੱਟ ਜਾਣਗੀਆਂ, ਨਾ ਬਲਕਿ ਨਾ ਮਾਤਰ ਹੀ ਸੀਮਿਤ ਰਹਿ ਜਾਣਗੀਆਂ, ਜਿਨ੍ਹਾਂ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲਿਆ ਕਰੇਗਾ। ਜਿਹੜਾ ਕੋਈ ਬਹੁਤ ਜ਼ਿਆਦਾ ਤਕੜਾ ਸਿਸਟਮ ਹੋਵੇਗਾ, ਉਸ ਚੱਲਦੇ ਹੀ ਪੰਜਾਬ ਦੇ ਵਿੱਚ ਮੌਸਮੀ ਹਲਚਲ ਹੋਵੇਗੀ। ਬਾਕੀ ਪ੍ਰੀ ਮੌਨਸੂਨੀ ਗਤੀਵਿਧੀਆਂ ਦੇ ਵਿੱਚ ਅਚਾਨਕ ਛੋਟੇ-ਮੋਟੇ ਬੱਦਲ ਬਣਦੇ ਨੇ, ਲਗਭਗ ਜਿਵੇਂ ਇਹ ਇਲਾਕੇ ਬਣ ਗਏ ਸਾਰੇ, ਇਸ ਇਲਾਕਿਆਂ ਦੇ ਵਿੱਚ ਛੋਟੇ-ਮੋਟੇ ਬੱਦਲ ਬਣਦੇ ਨੇ, ਜਿਹੜੇ ਕਿ ਅਚਾਨਕ ਇਸ ਤਰ੍ਹਾਂ ਪੱਛਮ ਤੋਂ ਪੂਰਬ ਦਿਸ਼ਾ ਨੂੰ ਗੁਜ਼ਰਦੇ ਹੋਏ ਪੰਜਾਬ ਦੇ ਜਿਵੇਂ ਕੁਝ ਹਿੱਸਿਆਂ ਵਿੱਚ ਅਚਾਨਕ ਹੀ 1-2 ਘੰਟੇ ਦੇ ਵਿੱਚ ਹਨੇਰੀ ਆ ਗਈ, ਕਾਲੇ ਬੱਦਲ ਆਏ, ਤੇਜ਼ ਮੀਂਹ ਪੈ ਗਿਆ ਅਤੇ 1-1.5 ਘੰਟੇ ਦੇ ਵਿੱਚ ਹੀ ਮੌਸਮ ਫਿਰ ਬਿਲਕੁਲ ਸਾਫ਼ ਹੋ ਗਿਆ। ਸੋ ਅਜਿਹੀਆਂ ਗਤੀਵਿਧੀਆਂ ਹੁਣ ਜਿਹੜੀਆਂ ਆਪਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਰਨਗੀਆਂ। ਸੋ ਇਹਨਾਂ ਗਤੀਵਿਧੀਆਂ ਨੂੰ ਹੀ ਪ੍ਰੀ ਮੌਨਸੂਨ ਦੀਆਂ ਗਤੀਵਿਧੀਆਂ ਕਿਹਾ ਜਾਂਦਾ, ਜਿਹੜੀਆਂ ਕਿ ਮੌਨਸੂਨੀ ਸੀਜ਼ਨ ਤੋਂ ਪਹਿਲਾਂ ਲਗਭਗ 2-2.5 ਮਹੀਨਿਆਂ ਦੇ ਵਿੱਚ ਹੁੰਦੀਆਂ ਨੇ। ਅਤੇ ਮਾਰਚ ਮਹੀਨੇ ਵਿੱਚ ਇਹਨਾਂ ਦੀ ਹਲਚਲ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਅਪ੍ਰੈਲ ਵਿੱਚ ਥੋੜ੍ਹੀ ਜਿਹੀ ਗਤੀਵਿਧੀਆਂ ਹੋਰ ਵੱਧ ਜਾਂਦੀਆਂ ਨੇ ਅਤੇ ਮਈ ਦੇ ਵਿੱਚ ਵੀ ਜਿਹੜੀਆਂ ਗਤੀਵਿਧੀਆਂ ਆਪਣੇ ਸਿਖਰਲੇ ਪੜਾਵਾਂ 'ਤੇ ਹੁੰਦੀਆਂ ਨੇ। ਲਗਭਗ 15 ਅਪ੍ਰੈਲ ਤੋਂ ਲੈ ਕੇ 30 ਮਈ ਤੱਕ ਦਾ ਜੋ ਸਮਾਂ ਹੈ, ਤਾਂ ਇਸ ਦਰਮਿਆਨ ਤਕੜੀਆਂ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਨੇ। ਹਨੇਰੀ ਆ ਜਾਂਦੀ ਹੈ, ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਗਰਦ ਭਰੇ ਤੂਫਾਨ, ਧੂੜ ਭਰੇ ਤੂਫਾਨੀ ਹਵਾਵਾਂ ਚੱਲਦੀਆਂ ਨੇ। ਸੋ ਇਹ ਸਾਰਾ ਜਿਹੜਾ ਮਾਹੌਲ ਹੁੰਦਾ ਹੈ, ਇਹਨਾਂ ਪ੍ਰੀ ਮੌਨਸੂਨੀ ਗਤੀਵਿਧੀਆਂ ਦੇ ਕਰਕੇ ਹੁੰਦਾ ਹੈ। ਇਹਨਾਂ ਦਾ ਜਿਹੜਾ ਆਪਾਂ ਉੱਤਰ ਪੱਛਮੀ ਮੈਦਾਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਸਮੇਤ ਇਹਨਾਂ ਮੈਦਾਨੀ ਭਾਗਾਂ ਵਿੱਚ ਇਹਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਅਤੇ ਪੰਜਾਬ ਦਾ ਜਿਹੜਾ ਮੌਸਮ ਹੈ, ਜਾਣੀ ਇਹਦੇ ਵਿੱਚ ਪੂਰੇ ਆਪਾਂ ਭਾਰਤ ਦੀ ਉਹ ਗੱਲ ਕਹਿ ਸਕਦੇ ਹਾਂ ਵੀ ਜਿਉਂ-ਜਿਉਂ ਹੁਣ ਸਮਾਂ ਗਰਮੀ ਵੱਲ ਵੱਧਦਾ ਹੈ, ਮੌਸਮ ਦੇ ਵਿੱਚ ਜਿਹੜੇ ਬਦਲਾਅ ਨੇ ਅਚਾਨਕ ਆਉਣੇ ਸ਼ੁਰੂ ਹੋ ਜਾਂਦੇ ਨੇ। ਘੰਟਿਆਂ ਬੱਧੀ ਮੌਸਮ ਹੈ ਜਿਹੜਾ ਬਦਲਣਾ ਸ਼ੁਰੂ ਹੋ ਜਾਂਦਾ। ਸੋ ਇਸੇ ਕਰਕੇ ਗਰਮੀਆਂ ਦੇ ਸੀਜ਼ਨ ਵਿੱਚ ਜਿਹੜਾ ਭਾਰਤੀ ਮੌਸਮੀ ਵਿਭਾਗ ਦੇ ਜਿੰਨੀਆਂ ਵੀ ਏਜੰਸੀਆਂ ਨੇ, ਹਾਲਾਂਕਿ ਜਿਹੜਾ ਸਰਕਾਰੀ ਵਿਭਾਗ IMD, ਉਸ ਦੀਆਂ ਵੀ ਜਿਹੜੀਆਂ ਮੌਸਮ ਦੀ ਭਵਿੱਖਬਾਣੀ ਹੁੰਦੀ ਹੈ, ਉਹ ਐਕੂਰੇਸੀ ਉਹਦੀ ਕਾਫੀ ਜ਼ਿਆਦਾ ਘੱਟ ਜਾਂਦੀ ਹੈ, ਕਿਉਂਕਿ ਭਾਰਤ ਦਾ ਮੌਸਮ ਹੀ ਅਜਿਹਾ ਹੈ ਜਿਹੜਾ ਕਿ ਗਰਮੀਆਂ ਦੇ ਵਿੱਚ ਜਿਹਨੂੰ ਐਕੂਰੇਟ ਰੂਪ ਵਿੱਚ ਆਪਾਂ ਉਹਦੀ ਪ੍ਰੋਡਕਸ਼ਨ ਕਰ ਹੀ ਨਹੀਂ ਸਕਦੇ ਪੂਰੀ ਸਹੀ ਤਰ੍ਹਾਂ, ਕਿਉਂਕਿ ਮੌਸਮ ਦੇ ਵਿੱਚ ਜਿਹੜੇ ਪਰਿਵਰਤਨ ਨੇ ਉਹ ਕਾਫੀ ਜ਼ਿਆਦਾ ਤੇਜ਼ੀ ਨਾਲ ਆਉਣ ਲੱਗ ਗਏ ਨੇ। ਜਲਵਾਯੂ ਪਰਿਵਰਤਨ ਹੋ ਰਿਹਾ, ਉਹਦੇ ਨਾਲ ਹੀ ਮੌਸਮ ਵੀ ਅਚਾਨਕ ਕਰਵਟਾਂ ਲੈਂਦਾ ਹੈ ਪੂਰੇ ਭਾਰਤ ਦੇ ਵਿੱਚ ਗਰਮੀਆਂ ਦੇ ਰੁੱਤ ਵਿੱਚ, ਕਿਉਂਕਿ ਅਚਾਨਕ 1-2 ਘੰਟੇ ਵਿੱਚ ਹੀ ਬਿਨਾਂ ਕਿਸੇ ਤਕੜੇ ਸਿਸਟਮ ਤੋਂ ਬੱਦਲ ਬਣਦੇ ਨੇ, ਮੀਂਹ ਪੈ ਜਾਂਦਾ, ਉਸ ਤੋਂ ਬਾਅਦ ਫਿਰ ਅਚਾਨਕ ਬਿਲਕੁਲ ਸਾਫ਼ ਹੋ ਕੇ ਇੱਕ ਵਾਰ ਫਿਰ ਤੱਖੀ ਧੁੱਪ ਵਾਲਾ, ਗਰਮੀ ਵਾਲਾ ਹੋ ਜਾਂਦਾ। ਸੋ ਇਸੇ ਤਰ੍ਹਾਂ ਮੌਸਮ ਦੇ ਵਿੱਚ ਅਚਾਨਕ ਬਦਲਾਅ ਆ ਰਹੇ ਨੇ, ਜਿਹੜਾ ਕਿ ਮੇਨ ਇਸ ਦਾ ਕਾਰਨ ਹੈ ਜਿਹੜਾ ਜਲਵਾਯੂ ਪਰਿਵਰਤਨ ਹੈ। ਅਤੇ ਉਸੇ ਚੱਲਦੇ ਮੌਸਮ ਪੰਜਾਬ ਦਾ ਵੀ ਗਰਮੀਆਂ ਦੇ ਵਿੱਚ ਅਚਾਨਕ ਆਪਾਂ ਨੂੰ ਦੇਖਣ ਨੂੰ ਮਿਲਦਾ। ਕਈ ਵਾਰ ਲੰਬਾ ਸਮਾਂ 20-25 ਦਿਨ ਤੋਂ ਲੈ ਕੇ ਮਹੀਨਾ ਡੇਢ ਮਹੀਨਾ ਬਿਨਾਂ ਬਰਸਾਤ ਤੋਂ ਸੋਕੇ ਦੇ ਵਿੱਚ ਗੁਜ਼ਰ ਜਾਂਦਾ ਅਤੇ ਕਈ ਵਾਰ 10-15 ਦਿਨਾਂ ਦੇ ਵਿੱਚ ਹੀ ਕਈ ਤਕੜੇ ਮੀਂਹ ਪੈ ਕੇ ਹੜ੍ਹਾਂ ਵਰਗੇ ਹਾਲਾਤ ਵੀ ਪੈਦਾ ਹੋ ਜਾਂਦੇ ਨੇ। ਸੋ ਇਹ ਸਾਰਾ ਕੁਝ ਹੈ ਜਿਹੜਾ ਮੌਸਮ ਦੇ ਵਿੱਚ ਪਰਿਵਰਤਨ ਆ ਰਿਹਾ ਹੈ। ਧਰਤੀ ਜਿਹੜਾ ਟੈਂਪਰੇਚਰ ਉਹ ਵੀ ਲਗਾਤਾਰ ਵੱਧ ਰਿਹਾ। ਲਗਭਗ ਪਿਛਲੇ 3-4 ਦਹਾਕਿਆਂ ਦੇ ਵਿੱਚ 1 ਡਿਗਰੀ ਦਾ ਜਿਹੜਾ ਔਸਤਨ ਤਾਪਮਾਨ ਆ ਧਰਤੀ ਦਾ ਵਧਿਆ ਹੈ।
ਹਾਲਾਂਕਿ ਸੁਣਨ ਦੇ ਵਿੱਚ 1 ਡਿਗਰੀ ਦੇ ਕੋਈ ਜ਼ਿਆਦਾ ਨਹੀਂ ਲੱਗਦਾ, ਪਰ ਜਦੋਂ ਪੂਰਾ ਔਸਤਨ ਤਾਪਮਾਨ ਧਰਤੀ ਦਾ 1 ਡਿਗਰੀ ਵੱਧਦਾ ਹੈ ਤਾਂ ਉਹਦਾ ਜਿਹੜਾ ਪ੍ਰਭਾਵ ਆ ਕਾਫੀ ਵੱਡੇ ਪੱਧਰਾਂ ਦੇ ਉੱਪਰ ਦੇਖਣ ਨੂੰ ਮਿਲਦਾ ਹੈ। ਸੋ ਇਹ ਸੀ ਇਸ ਪ੍ਰੀ ਮੌਨਸੂਨੀ ਸੀਜ਼ਨ ਦੇ ਬਾਰੇ ਕੁਝ ਜਾਣਕਾਰੀ ਵੀ ਇਹਦੇ ਵਿੱਚ ਕੀ ਅਗਲੇ 2-2.5 ਮਹੀਨਿਆਂ ਵਿੱਚ ਮੌਸਮ ਦੇ ਵਿੱਚ ਕੀ ਹਲਚਲਾਂ ਆਉਣਗੀਆਂ। ਬਾਕੀ ਡੇਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਹੁਣ ਮੌਸਮ ਦੇ ਵਿੱਚ ਕੋਈ ਜ਼ਿਆਦਾ ਵੱਡੀ ਤਕੜੀ ਹਲਚਲ ਫਿਲਹਾਲ ਅਗਲੇ ਦਿਨਾਂ ਵਿੱਚ ਨਹੀਂ ਹੈ, ਸੋ ਜਿਸ ਕਰਕੇ ਡੇਲੀ ਅਪਡੇਟ ਦੇ ਨਾਲੋਂ ਤੁਹਾਨੂੰ ਇੱਕ ਦੋ ਦੋ ਦਿਨ ਦੇ ਵਕਫੇ ਦੇ ਵਿੱਚ ਜਾਂ ਫਿਰ ਲਗਾਤਾਰ 5-7 ਦਿਨਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਾਕੀ ਜੇ ਕੋਈ ਮੌਸਮ ਦੇ ਵਿੱਚ ਪਰਿਵਰਤਨ ਆਉਂਦਾ ਰਹੇਗਾ ਤਾਂ ਉਸ ਦੀ ਅਪਡੇਟ ਵੀ ਆਪਾਂ ਤੁਹਾਨੂੰ ਲਗਾਤਾਰ ਸਾਂਝੀ ਕਰਦੇ ਰਹਾਂਗੇ। ਸੋ ਚੈਨਲ Punjab Weather ਨਾਲ ਬਣੇ ਰਹੋ।